ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ, ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦਾ ਮਾਹੌਲ ਹੈਗਾ।
ਬਿਕਰਮ ਮਜੀਠੀਆ ਜੀ ਜੋ ਹਮੇਸ਼ਾ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਨੂੰ ਜ਼ਾਹਰ ਕਰਦੇ ਸੀਗੇ, ਉਹ ਮੌਜੂਦਾ ਸਰਕਾਰ ਨੂੰ ਬਹੁਤ ਜ਼ਿਆਦਾ ਰੜਕ ਰਹੇ ਸੀਗੇ ਤੇ ਇਸ ਕਾਰਨ ਉਹਨਾਂ ਨੇ ਇਹ ਤਸ਼ੱਦਦ ਜਿਹੜਾ 7 ਮਹੀਨਿਆਂ ਦਾ ਉਹ ਕੀਤਾ।
ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਕਿ ਜਿਨ੍ਹਾਂ ਨੇ ਕਿਰਪਾ ਦਇਆ ਕੀਤੀ ਹੈ, ਸੱਚਾਈ ਦੀ ਜਿੱਤ ਕਰਾਈ ਹੈ।
ਤੇ ਸਾਰੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਕਿ ਜਿਹੜਾ ਆ ਝੂਠ ਦਾ ਜਿਹੜਾ ਆ ਪਰਦਾ ਫਾਸ਼ ਹੋ ਚੁੱਕਿਆ ਆ ਤੇ ਸੱਚਾਈ ਦੀ ਜਿੱਤ ਹੋ ਚੁੱਕੀ ਆ।
ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ, ਜਿਹੜੇ ਕਿ ਉਹਨਾਂ ਦੀ ਹੰਕਾਰ ਦਾ ਜਿਹੜਾ ਬੋਲਬਾਲਾ ਸੀਗਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਸੀ ਧੂੰਆਂ ਲਿਆਤਾ। ਇਹ ਕਹਿੰਦੇ ਰਹੇ ਕਿ ਵਿਕਰਮ ਜੀ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ, 1 ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕੇ। ਕਿਤੇ ਵੀ ਜੇ ਡਰੱਗ ਦੀ ਗੱਲ ਕਰਦੇ ਨੇ, ਡਰੱਗ ਦੀ ਕੋਈ ਗੱਲਬਾਤ ਨਹੀਂ ਸੀ, ਗੱਲ ਸੀਗੀ ਵਾਧੂ ਜਾਇਦਾਦ ਦੀ, ਉਹ ਕਿਤੇ ਵੀ ਕੋਈ ਇੱਦਾਂ ਤੋਂ ਸਾਬਤ ਨਹੀਂ ਹੋਈ।
ਬਾਹਰ ਆਉਣਾ।
ਤੋਂ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ, ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦਾ ਮਾਹੌਲ ਹੈਗਾ। ਸਾਡੇ ਵਰਕਰ ਸਾਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ। ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਕਿ ਜਿਨ੍ਹਾਂ ਨੇ ਕਿਰਪਾ ਦਇਆ ਕੀਤੀ ਹੈ, ਸੱਚਾਈ ਦੀ ਜਿੱਤ ਕਰਾਈ ਹੈ। ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਾਹਿਬਾਨ ਦਾ ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ, ਜਿਹੜੇ ਕਿ ਉਹਨਾਂ ਦੀ ਹੰਕਾਰ ਦਾ ਜਿਹੜਾ ਬੋਲਬਾਲਾ ਸੀਗਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਸੀ ਧੂੰਆਂ ਲਿਆਤਾ ਉਸ ਚਪੇੜ ਨੇ, ਕਿਉਂਕਿ ਉੱਥੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਬਤ ਨਹੀਂ ਹੋਈ।
ਤੁਹਾਨੂੰ ਕਿ ਦੂਰ ਕਹਿ
ਇਹ ਕਹਿੰਦੇ ਰਹੇ ਕਿ ਵਿਕਰਮ ਜੀ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ, 1 ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕੇ। ਕਿਸੇ ਵੀ ਜੇ ਡਰੱਗ ਦੀ ਗੱਲ ਕਰਦੇ ਨੇ, ਡਰੱਗ ਦੀ ਕੋਈ ਗੱਲਬਾਤ ਨਹੀਂ ਸੀ, ਗੱਲ ਸੀਗੀ ਵਾਧੂ ਜਾਇਦਾਦ ਦੀ, ਉਹ ਕਿਤੇ ਵੀ ਕੋਈ ਇੱਦਾਂ ਤੋਂ ਸਾਬਤ ਨਹੀਂ ਹੋਈ। ਸੋ ਇਹ ਡਰ ਦਾ ਮਾਹੌਲ ਅਜੇ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ। ਰਾਤੀ ਜੋ ਮੈਨੂੰ ਪਤਾ ਲੱਗਿਆ ਕਿ ਭਗਵੰਤ ਮਾਨ ਦੇ ਆਲੇ ਦੁਆਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀਗੀ, ਕਿਉਂਕਿ ਉਹ ਰਾਤ ਨੂੰ ਉੱਭੜ ਉੱਭੜ ਕੇ ਉੱਠ ਰਿਹਾ ਸੀਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ 123-24 ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਜਰੀਵਾਲ ਦੀ ਟੀਮ ਦੇ, ਉਹਨਾਂ ਦੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ, ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਲ ਵੀ ਹੋ ਸਕਦੇ ਨੇ। ਕਿਉਂਕਿ ਸ਼੍ਰੋਮਣੀ ਇਹ ਦੂਰ ਹੁਣ ਵੀ ਉਹੀ ਡਰ, ਉਹੀ ਜਿਹੜਾ ਪਹਿਲਾ ਡਰ ਹੈਗਾ ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ, ਕਿਉਂਕਿ ਉਹਦੀ ਵਿਕਰਮ ਦੀ ਮੁੱਛ ਤੋਂ ਡਰਦੇ ਨੇ।
ਤੇ ਹੁਣ ਕਿਵੇਂ ਤੁਹਾਨੂੰ ਤੁਸੀਂ ਦੂਰ ਕਿਉਂ ਖੜੇ ਹੋ ਤੁਸੀਂ ਇੱਥੇ? ਹੂੰ ਹੂੰ ਹੂੰ
ਇਹਨਾਂ ਨੂੰ ਇਹ ਸੋਚਦੇ ਨੇ ਕਿ ਵਰਕਰ ਦੇ ਨੇੜੇ ਆ ਕੇ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ ਬੁਖਰ ਕੇ ਨਿਕਲੂਗਾ।
ਹੂੰ।
ਸੋ ਇਹਨਾਂ ਦਾ ਇਹ ਡਰ ਹੈ ਕਿ ਵਰਕਰਾਂ ਨੂੰ ਇਕੱਠਾ, ਸਾਨੂੰ ਕਹਿੰਦੇ ਕਿ ਇੱਧਰ 200 ਮੀਟਰ ਇੱਧਰ ਨੂੰ ਚਲੇ ਜਾਓ, 200 ਮੀਟਰ ਇੱਧਰ ਨੂੰ ਚਲੇ ਜਾਓ, ਜਦੋਂ ਕਿ ਜੇਲ੍ਹ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ 800 ਮੀਟਰ ਦੂਰ ਹੈਗੀ ਆ।
ਨਹੀਂ, ਤੁਹਾਨੂੰ ਕੀ ਕਿਹਾ ਗਿਆ? ਕੁਛ ਕਿਹਾ ਗਿਆ?
ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਹਾਂ, ਲੰਗਰ ਲਾ ਰਹੇ ਹਾਂ ਚਾਹ ਦਾ, ਤੇ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਅਸੀਂ ਚਾਹ ਬਣਾ ਰਹੇ ਹਾਂ। ਤੇ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਹੜੇ police ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀਣਗੇ ਇੱਥੋਂ ਆ ਕੇ, ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਣੀ ਆ, ਨਾ ਰੋਟੀ ਭੇਜਣੀ ਆ, ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਭੇਜਣੀ ਆ।
ਤੇ ਪ੍ਰਧਾਨ ਜੀ, ਕੀ ਲੱਗਦਾ ਵੀ ਜੇਲ੍ਹ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ, ਇਹ ਆਪਣੇ ਆਕਾਵਾਂ ਦੀ ਗੱਲ ਘੱਟ ਮੰਨੋ। ਅਸੀਂ ਤੁਹਾਡੇ ਨਾਲ ਹੈਗੇ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਰਹਿਣਾ ਆ। 4-5 ਮਹੀਨਿਆਂ ਵਿੱਚ ਇਹ ਧਾੜਵੀਆਂ ਨੂੰ ਲੱਭਣਾ ਨਹੀਂ ਤੇ ਅਸੀਂ ਇੱਥੇ ਹੀ ਰਹਿਣਾ ਹੈਗਾ ਲੋਕਾਂ 'ਚ।
ਅੱਜ ਨਾ ਜੀ ਪੂਰੇ ਪੰਜਾਬ ਦੇ ਵਿੱਚ, ਵੈਸੇ ਤਾਂ ਕੱਲ੍ਹ ਤੋਂ ਹੀ ਜਦ ਦੇ ਵਿਕਰਮ ਮਜੀਠੀਆ ਜੀ ਬਾਹਰ ਆਉਣ ਦੀ ਖਬਰ ਆਈ ਹੈ, ਤੇ ਸਾਰੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਕਿ ਜਿਹੜਾ ਆ ਝੂਠ ਦਾ ਜਿਹੜਾ ਆ ਪਰਦਾ ਫਾਸ਼ ਹੋ ਚੁੱਕਿਆ ਆ ਤੇ ਸੱਚਾਈ ਦੀ ਜਿੱਤ ਹੋ ਚੁੱਕੀ ਆ। ਵਿਕਰਮ ਮਜੀਠੀਆ ਜੀ ਜੋ ਹਮੇਸ਼ਾ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਨੂੰ ਜ਼ਾਹਰ ਕਰਦੇ ਸੀਗੇ, ਉਹ ਮੌਜੂਦਾ ਸਰਕਾਰ ਨੂੰ ਬਹੁਤ ਜ਼ਿਆਦਾ ਰੜਕ ਰਹੇ ਸੀਗੇ ਤੇ ਇਸ ਕਾਰਨ ਉਹਨਾਂ ਨੇ ਇਹ ਤਸ਼ੱਦਦ ਜਿਹੜਾ 7 ਮਹੀਨਿਆਂ ਦਾ ਉਹ ਕੀਤਾ। ਪਰ ਗੁਰੂ ਦਾ ਸਿੱਖ ਬਹੁਤ ਤਗੜਾ ਹੁੰਦਾ ਹੈ। ਗੁਰੂ ਦੇ ਸਿੱਖ ਨੂੰ ਕਿਤੇ ਵੀ ਤੁਸੀਂ ਇਦਾਂ ਦੇ ਤਸ਼ੱਦਦਾਂ ਦੀ ਕੋਈ ਪਰਵਾਹ ਨਹੀਂ ਹੁੰਦੀ ਤੇ ਗੁਰੂ ਨੇ ਕਿਰਪਾ ਕੀਤੀ ਹੈ, ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਤੇ ਤੁਸੀਂ ਬਲੀਵ ਨਹੀਂ ਕਰੋਗੇ, ਸਰਕਾਰ ਉੱਥੇ ਇਹਨਾਂ ਦੇ ਉੱਪਰ ਲਾਏ ਆਰੋਪਾਂ ਨੂੰ ਇੱਕ ਵੀ ਉਸ ਦੇ ਖਿਲਾਫ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ ਤੇ ਜਿਸ ਦੇ ਫਲਸਰੂਪ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਤੇ ਇਹ ਜਿਹੜਾ ਅੱਜ ਮਾਹੌਲ ਤੁਸੀਂ ਦੇਖ ਰਹੇ ਹੋ, ਇਹ ਸਾਰਾ ਮਾਹੌਲ ਇਦਾਂ ਲੱਗ ਰਿਹਾ ਜਿੱਦਾਂ ਕੋਈ ਤਿਉਹਾਰ ਹੋਵੇ ਕੱਲ੍ਹ ਦਾ ਹੀ। ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਇਸ ਕਾਰਨ ਵੀ ਹੈ ਕਿਉਂਕਿ ਲੋਕਾਂ ਨੂੰ ਸੱਚਾਈ ਦੱਸਣ ਵਾਲਾ ਬੰਦਾ ਦੁਬਾਰਾ ਬਾਹਰ ਆ ਰਿਹਾ ਹੈ। ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਤੇ ਆਸ਼ੀਰਵਾਦ ਉਹਨਾਂ ਤੋਂ ਲੈਂਦੇ ਆ, ਮੰਗ ਕਰਦੇ ਆ ਗੁਰੂ ਸਾਹਿਬ ਦਾ ਇਦਾਂ ਹੀ ਆਸ਼ੀਰਵਾਦ ਵਿਕਰਮ ਮਜੀਠੀਆ ਜੀ ਤੇ ਬਣਿਆ ਰਹੇ ਤੇ ਉਹ ਸੱਚਾਈ ਦੀ ਗੱਲ ਹਮੇਸ਼ਾ ਕਰਦੇ ਰਹਿਣ।